ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਹਾਂ ਮੁੱਖ ਖੇਤੀਬਾੜੀ ਦਫ਼ਤਰ Jalandhar ਵਿੱਚ, ਤੇ ਇੱਥੇ ਅੱਜ ਆਪਾਂ ਗੱਲ ਕਰਾਂਗੇ ਸਰਦਾਰ ਰਛਪਾਲ ਸਿੰਘ ਜੀ ਉਹਨਾਂ ਦੇ ਨਾਲ। ਤੇ ਕੁਝ ਸਮਾਂ ਆਪਣੇ ਕੋਲ ਫ੍ਰੀ ਹੈ, ਇੰਨੇ 'ਚ ਆਪਾਂ ਇਹਨਾਂ ਦਾ ਇੰਟਰਵਿਊ ਕਰਦੇ ਹਾਂ। ਸੋ ਰਛਪਾਲ ਸਿੰਘ ਜੀ, ਜਿਹੜੀਆਂ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ, ਤੁਹਾਡੇ ਹਿਸਾਬ ਨਾਲ ਕਿਹੜਾ ਬੀਜ ਵਧੀਆ ਰਹੂਗਾ ਜਿਹੜਾ ਵੀ ਆਲੂਆਂ ਦੇ ਲਈ ਸਹੀ ਰਹੇ?
ਦੇਖੋ ਜੀ, ਜਿਹੜੇ ਤਾਂ ਮੇਰੇ ਵੀਰ ਭਰਾ ਕਰਦੇ ਆਲੂਆਂ ਦੀ ਖੇਤੀ, ਉਹਨਾਂ ਲਈ ਤਾਂ ਸਭ ਤੋਂ ਫਾਇਦੇਮੰਦ ਹੈਗਾ ਜੀ ਛੱਬੀ, ਕਿਉਂਕਿ ਛੱਬੀ ਜਿਹੜੀ ਵੈਰਾਈਟੀ ਆ ਉਹ ਨੱਬੇ ਤੋਂ ਪਚਾਨਵੇਂ ਦਿਨਾਂ ਤੱਕ ਪੱਕ ਜਾਂਦੀ ਹੈ।
ਠੀਕ ਹੈ ਜੀ।
ਤੇ ਇਹਦੇ ਨਾਲ ਇਹ ਹੁੰਦਾ ਕਿ ਚਲੋ ਝਾੜ 'ਚ ਤੇ ਬਿਮਾਰੀਆਂ 'ਚ ਥੋੜ੍ਹਾ ਜਿਹਾ ਕੰਪਰੋਮਾਈਜ਼ ਆਪਾਂ ਨੂੰ ਕਰਨਾ ਪੈਂਦਾ, ਪਰ ਪੈਲੀ ਛੇਤੀ ਵਿਹਲੀ ਹੋ ਜਾਂਦੀ ਆ। ਬਾਕੀ ਸੀਡਸ ਦੇ ਮੁਕਾਬਲੇ ਇੱਕ ਮਹੀਨਾ ਪਹਿਲਾਂ ਆਪਾਂ ਨੂੰ ਪੈਲੀ ਵਿਹਲੀ ਮਿਲ ਜਾਂਦੀ ਆ।
ਠੀਕ ਹੈ ਜੀ।
ਤੇ ਆਪਾਂ ਜਿਹੜੇ ਫਿਰ ਕੱਚੀ ਪਟਾਈ ਵਾਲੇ ਆਲੂ ਆ, ਖੇਤੀ ਦੇ ਵਿੱਚ ਲੱਗ ਜਾਂਦੇ ਆ।
ਬਿਲਕੁਲ।
ਤੇ ਉਹਦਾ ਫਿਰ ਕੱਚੀ ਪਟਾਈ ਦਾ ਫਿਰ ਤੁਹਾਨੂੰ ਪਤਾ ਹੀ ਮੁਨਾਫਾ ਵਧੀਆ ਹੀ ਹੁੰਦਾ ਆ।
ਸੋ ਕਿਵੇਂ ਦਾ ਮਾਹੌਲ ਰਿਹਾ? ਪੂਸਾ ਦਾ ਤਾਂ ਮਨਾ ਕਰ ਦਿੱਤਾ ਵੀ ਪੂਸਾ ਦਾ ਬਿਲਕੁਲ।
ਪੂਸਾ ਤੇ ਹਾਈਬ੍ਰਿਡ ਨੂੰ ਜੀ ਮਨਾ ਹੀ ਕਰ ਦਿੱਤਾ ਗਿਆ ਆ ਮਹਿਕਮੇ ਵੱਲੋਂ ਵੀ, ਸਰਕਾਰ ਵੱਲੋਂ ਵੀ, ਕਿ ਨਾ ਤੁਸੀਂ ਇਹਨੂੰ ਲਾਉਣਾ ਤੇ ਨਾ ਇਹ ਮੰਡੀ ਵਿੱਚ ਚੱਕਣਾ ਹੀ ਆ ਕਿਸੇ ਨੇ, ਜਿੱਥੋਂ ਤੱਕ ਸਾਨੂੰ ਅਪਡੇਟ ਆਈ ਆ। ਬਾਕੀ ਦੇਖੋ ਹੁਣ ਮੰਡੀ ਵਿੱਚ ਜਾ ਕੇ ਕੀ ਹੁੰਦਾ, ਉਹਦੀ ਫਿਰ ਤੁਹਾਨੂੰ
ਪਰ ਪਰ ਰਛਪਾਲ ਸਿੰਘ ਜੀ, ਤੁਹਾਨੂੰ ਇਹ ਨਹੀਂ ਲੱਗਦਾ ਵੀ ਆਪਾਂ ਜਿਹੜਾ ਇਹ ਸਿਸਟਮ ਆ ਸਰਕਾਰ ਨੂੰ ਪਹਿਲਾਂ ਕੰਪਨੀਆਂ ਤੇ ਲੈਣਾ ਚਾਹੀਦਾ ਵੀ ਤੁਸੀਂ ਇਹ ਚੀਜ਼ ਨਾ ਬਣਾਓ ਤੇ ਨਾ ਇਹ ਡਿਲੀਵਰ ਕਰੋ ਗਾਂਹ?
ਇਹ ਤਾਂ- ਇਹ ਤਾਂ ਜੀ ਗੱਲ ਬਹੁਤ ਇਹਨਾਂ ਨੂੰ ਪਹਿਲਾਂ ਸੋਚਣੀ ਚਾਹੀਦੀ ਸੀ ਕਿ ਕੰਪਨੀਆਂ ਤੇ ਐਕਸ਼ਨ ਹੋਵੇ, ਕਿਉਂਕਿ ਲਾਸਟ ਕੰਜ਼ਿਊਮਰ ਆਪਣਾ ਫਾਰਮਰ ਆ। ਇਹ ਐਕਸ਼ਨ ਉਦੋਂ ਲੈਂਦੇ ਆ ਜਦੋਂ ਲਾਸਟ ਕੰਜ਼ਿਊਮਰ ਤੱਕ ਚੀਜ਼ ਪਹੁੰਚ ਜਾਂਦੀ ਆ, ਜਦ ਕਿ ਇਹਨਾਂ ਨੂੰ ਐਕਸ਼ਨ ਲੈਣਾ ਚਾਹੀਦਾ ਹੈ ਕਿ ਜਦੋਂ ਚੀਜ਼ ਮਾਰਕੀਟ ਦੇ ਵਿੱਚ ਹੀ ਨਾ ਆਵੇ।
ਬਿਲਕੁਲ।
ਹੁਣ ਵੀ ਬਹੁਤ ਚੋਰ ਬਜ਼ਾਰੀ ਚੱਲਣ ਡਈ ਆ ਹਾਈਬ੍ਰਿਡ ਝੋਨੇ ਦੇ ਸੀਡ ਦੀ, ਕੋਈ ਬਾਈ ਸੌ ਨੂੰ ਲਈ ਜਾਂਦਾ, ਕੋਈ ਪੈਂਤੀ ਸੌ ਨੂੰ ਲਈ ਜਾਂਦਾ, ਕੋਈ ਬਾਰਾਂ ਸੌ ਨੂੰ ਲਈ ਜਾਂਦਾ।
ਇਹ ਚਾਹੀਦਾ ਇਹ ਆ ਵੀ ਕੋਈ ਕੰਪਨੀ ਦਾ ਸਖਤ ਹਦਾਇਤ ਹੋਵੇ ਵੀ ਇਹ ਚੀਜ਼ ਤੁਸੀਂ ਨਹੀਂ ਬਣਾਉਣੀ, ਇਹ ਇੱਥੇ ਬੈਨ ਆ ਜਾਂ ਬੰਦ ਆ, ਉਹ ਕੰਪਨੀ ਨਾ ਬਣਾਵੇ। ਗਾਂਹ ਜਿਹੜਾ ਕੰਜ਼ਿਊਮਰ ਆ ਉਹਨੇ ਤਾਂ ਲੈਣੀ ਲੈਣੀ ਜਦੋਂ ਮਾਰਕੀਟ 'ਚ ਮਿਲਦੀ ਹੈ।
ਕੰਜ਼ਿਊਮਰ ਨੇ ਤੇ ਆਪਣਾ ਫਾਇਦਾ ਵੇਖਣਾ ਹੀ। ਜੇ ਦੇਖੋ ਜੀ, ਅਗਲੇ ਨੂੰ ਜੇ ਦੋ ਹਜ਼ਾਰ ਦਾ ਲਾ ਕੇ ਉਹਨੂੰ ਝਾੜ ਵੀ ਚੰਗਾ ਮਿਲਦਾ, ਨਾਲੇ ਦਿਨਾਂ ਦੇ ਝੱਟ ਤੇ ਥੋੜ੍ਹੇ ਦਿਨਾਂ ਵਿੱਚ ਚੀਜ਼ ਮਿਲ ਜਾਂਦੀ ਆ, ਉਹ ਕੰਜ਼ਿਊਮਰ ਦਾ ਤਾਂ ਉਹ ਚੀਜ਼ 'ਚ ਫਾਇਦਾ। ਪਰ ਜੇ ਮਹਿਕਮਾ ਨੂੰ ਜਾਂ ਸਰਕਾਰ ਆਪਣੀ ਮਨਾਹੀ ਕਰਦੀ ਪਈ ਆ, ਤੇ ਫਿਰ ਸਰਕਾਰ ਨੂੰ ਸਖਤ ਐਕਸ਼ਨ ਲੈਣੇ ਚਾਹੀਦੇ।
ਸੋ ਕਿਵੇਂ ਲੱਗਦਾ ਜਿੱਦਾਂ ਹੁਣ ਐਤਕੀ ਜਿਹੜਾ ਝੋਨੇ ਦਾ ਸੀਜ਼ਨ ਤੁਹਾਨੂੰ ਪਤਾ ਮੰਡੀਆਂ 'ਚ ਬਹੁਤ ਐਤਕੀ ਖਰਾਬ ਰਿਹਾ, ਸੋ ਐਤਕੀ ਦਾ ਮਾਹੌਲ ਕਿੱਦਾਂ ਲੱਗ ਰਿਹਾ?
ਐਤਕੀ ਦੇ ਮਾਹੌਲ ਤਾਂ ਦੇਖੋ, ਜੇ ਤਾਂ ਛੱਬੀ ਤੇ ਵੀ ਕਾਟ ਲਾਉਂਦੇ ਆ, ਫਿਰ ਤਾਂ ਇਹ ਮੰਡੀ ਵਾਲੀ ਬਹੁਤ ਹੀ ਆਪਾਂ ਕਹਿ ਲਈਏ ਕਿ ਬਹੁਤ ਚੰਗੀ ਗੱਲ ਨਹੀਂ ਹੈਗੀ ਇਹ, ਕਿਉਂਕਿ ਇਹ ਤਾਂ ਸਰਕਾਰ ਦੇ ਜੇ ਅਸੂਲਾਂ ਦੇ ਹਿਸਾਬ ਨਾਲ ਚੱਲਦੇ ਪਏ, ਛੱਬੀ ਤੇ ਪੀ ਆਰ ਵੈਰਾਈਟੀਆਂ ਹੀ ਲਾਉਂਦੇ ਪਏ ਆ। ਜੇ ਉਹਨਾਂ ਵਿੱਚ ਵੀ ਕਾਟ ਲੱਗਦੀ ਆ, ਫਿਰ ਤਾਂ ਫਿਰ ਇਹਨਾਂ ਨੂੰ ਫਿਰ ਫਾਰਮਰਾਂ ਨੂੰ ਫਿਰ ਦੂਜਾ ਹਾਈਬ੍ਰਿਡ ਝੋਨਾ ਹੀ ਸਭ ਤੋਂ ਵਧੀਆ, ਜੇ ਛੱਬੀ ਨੂੰ ਵੀ ਕਾਟ ਲਗਾਉਣਗੇ ਤਾਂ।
ਤੇ ਤੁਹਾਨੂੰ ਕੁਛ ਕੁਛ ਇੱਦਾਂ ਨਹੀਂ ਲੱਗਦਾ ਵੀ ਜਿੱਦਾਂ ਦਾ ਗਾਂਹ ਤੋਂ ਗਾਂਹ ਮਾਹੌਲ ਹੁੰਦਾ ਜਾ ਰਿਹਾ, ਇਹ ਹੋਰ ਜਿਹੜਾ ਮਰਦਾ ਜ਼ਿਮੀਂਦਾਰ ਆ ਉਹਨੂੰ ਗਾਂਹ ਤੋਂ ਗਾਂਹ ਹੋਰ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਤਾਂ ਗੱਲ ਪਹਿਲੇ ਦਿਨ ਤੋਂ ਹੀ ਹੈ ਜੀ। ਦੇਖੋ, ਜਿੱਦਾਂ ਹੁਣ ਛੱਬੀ ਦੇ ਵੀ ਰੇਟ ਐਤਕੀ ਬਹੁਤ ਉੱਪਰਲੇ ਲੈਵਲ ਦੇ ਸਾਰਿਆਂ ਨੂੰ ਮਿਲੇ ਆ, ਕਿਉਂਕਿ ਚੀਜ਼ ਘੱਟ ਹੋਣ ਕਰਕੇ ਤੇ ਉਹਦੀ ਕੰਜ਼ਿਊਮਰ ਉਹਦੇ ਜ਼ਿਆਦਾ ਸੀ, ਜਿਹੜੇ ਉਹਨੂੰ ਵਰਤਣ ਵਾਲੇ ਉਹ ਜ਼ਿਆਦਾ ਹੋਣ ਕਰਕੇ ਬਲੈਕਮੇਲ ਬਹੁਤ ਹੋਈ ਆ।
ਹੂੰ।
ਅਤੇ ਚੀਜ਼ ਆਪਾਂ ਨੂੰ ਚੰਗੀ ਵੀ ਨਹੀਂ ਮਿਲੀ ਐਤਕੀ। ਫਾਊਂਡੇਸ਼ਨ ਸੀਡ ਬਹੁਤ ਰੇਅਰ ਮਿਲਿਆ ਆ, ਬਹੁਤ ਘੱਟ ਮਿਲਿਆ ਆ। ਐਤਕੀ ਸੌ ਦੇ ਵਿੱਚੋਂ ਸੱਠ ਕੁ ਪਰਸੈਂਟ ਬੰਦਿਆਂ ਨੂੰ ਚੰਗਾ ਸੋਧਿਆ ਬੀਜ ਮਿਲਿਆ, ਬਾਕੀ ਸਾਰਾ ਕੁਛ ਮਿਲੀ ਭੁਗਤ ਹੀ ਚੱਲਣ ਡਈ ਆ।
ਮੈਂ ਇੱਕ ਗੱਲ ਦੇਖਣ ਡਿਆ ਵੀ ਹੁਣ ਲੋਕੀ ਤਿਹੱਤਰ ਜ਼ੀਰੋ ਇੱਕ ਜਾਂ ਦੂਜੇ ਹਾਈਬ੍ਰਿਡ ਬੀਜ ਲੈਣ ਨੂੰ ਬਹੁਤ ਦੂਰ ਦੂਰ ਤੱਕ ਜਾ ਰਹੇ ਆ, ਪਰ ਇੱਕ ਸਮਾਂ ਇਹ ਵੀ ਸੀਗਾ ਲੋਕੀ ਸਿਰਫ ਛੱਬੀ ਕਹਿੰਦੇ ਸੀ ਵੀ ਅਸੀਂ ਛੱਬੀ ਹੀ ਲਾਉਣਾ, ਹੋਰ ਕੋਈ ਵੈਰਾਈਟੀ ਨਹੀਂ ਲਾਉਣੀ। ਉਸ ਸਮੇਂ ਲੋਕਾਂ ਨੇ ਬੜਾ ਭੱਜ ਨੱਠ ਕਰਕੇ ਬੀਜ ਜਿਹੜੇ ਖਰੀਦੇ ਆ, ਤੇ ਅੱਜ ਜੇ ਆਪਣੇ ਕੋਲ ਖੁੱਲ੍ਹਾ ਸਮਾਂ ਹੈਗਾ ਵੀ ਛੱਬੀ ਜਿੰਨਾ ਮਰਜ਼ੀ ਆਪਾਂ ਲਾ ਸਕਦੇ ਹਾਂ, ਪਰ ਫਿਰ ਹੁਣ ਲੋਕੀ ਛੱਬੀ ਵੱਲ ਨੂੰ ਹੁੰਦੇ ਨਹੀਂ ਪਏ। ਇਸ ਬਾਰੇ ਤੁਹਾਡਾ ਕੀ ਖਿਆਲ ਆ?
ਦੇਖੋ ਜੀ, ਛੱਬੀ ਜਿਹੜਾ ਹਾਈਬ੍ਰਿਡ ਝੋਨੇ ਦਾ ਬੀਜ ਆ, ਮਹਿੰਗਾ ਤਾਂ ਪੈਂਦਾ ਛੱਬੀ ਨਾਲੋਂ, ਪਰ ਉਹਦੇ ਵਿੱਚ ਇੱਕ ਸਪਰੇਅ ਦਾ ਖਰਚਾ ਘੱਟ ਜਾਂਦਾ ਅਤੇ ਝਾੜ ਕੁਛ ਕੁ ਜ਼ਿਆਦਾ ਮਿਲ ਜਾਂਦਾ ਆਪਾਂ ਨੂੰ ਛੱਬੀ ਨਾਲੋਂ।
ਹੂੰ।
ਜੇ ਉਹਦੇ ਵਿੱਚ ਆਪਾਂ ਨੂੰ ਕਹੀਏ ਕਿ ਕਾਟ ਵੀ ਕੱਟਦੇ ਸੀ ਤਾਂ ਵੀ ਆਪਾਂ ਨੂੰ ਚੰਗਾ ਮੁਨਾਫਾ ਮਿਲਦਾ ਸੀ ਹਾਈਬ੍ਰਿਡ ਦੇ ਝੋਨੇ ਦੇ ਬੀਜ 'ਤੇ। ਛੱਬੀ ਦੇ ਵਿੱਚ ਉਨਾ ਪ੍ਰੋਫਿਟ ਨਹੀਂ ਹੁੰਦਾ, ਸਪਰੇਹਾਂ ਵੱਧ ਹੁੰਦੀਆਂ। ਪੀਲੀ ਪੁੰਗੀ ਦਾ ਹਮੇਸ਼ਾ ਹੀ ਆਪਣੇ 'ਤੇ ਜਿਹੜਾ ਕਹਿ ਲਓ ਕਿ ਸੰਕਟ ਬਣਿਆ ਹੀ ਰਹਿੰਦਾ ਕਿ ਜੇ ਆ ਗਈ, ਕਹਿਣ ਨੂੰ ਤਾਂ ਕਹਿ ਦਿੰਦੇ ਕੰਪਨੀਆਂ ਵਾਲੇ ਰੋਕ ਦਾਂਗੇ, ਜੇ ਕਰ ਦਿਆਂਗੇ, ਪਰ ਉਹਦਾ ਕੋਈ ਪੱਕਾ ਹੱਲ ਨਹੀਂ ਹੈਗਾ। ਉਹ ਤਾਂ ਕੁਦਰਤੀ ਸਿਰ 'ਤੇ ਆ, ਜੇ ਤਾਂ ਰੱਬ ਨੇ ਚਾਹਿਆ ਤਾਂ ਉਹਦਾ ਹੱਲ ਹੈਗਾ, ਨਹੀਂ ਤਾਂ ਨਹੀਂ। ਬਹੁਤ ਔਖੀ ਕੰਟਰੋਲ ਹੁੰਦੀ ਹੈ ਜੀ, ਉਹ ਤੋਂ ਤਾਂ ਮਾਲਕ ਹੀ ਬਚਾਵੇ। ਅਤੇ ਬਾਕੀ ਹੁਣ ਦੇਖੋ, ਜੇ ਆਪਾਂ ਵੀ ਹੁਣ ਸਰਕਾਰ ਦੇ ਨਾਲ ਹੀ ਚੱਲਾਂਗੇ, ਜੇ ਆਪਾਂ ਬਾਹਰ ਹੋ ਕੇ ਚੱਲਾਂਗੇ ਤਾਂ ਆਪਾਂ ਨੂੰ ਹੀ ਉਹਦੀ ਦਿੱਕਤ ਪਰੇਸ਼ਾਨੀ ਝੱਲਣੀ ਪਵੇਗੀ।
ਹਾਂ, ਮੰਡੀ ਦੇ ਵਿੱਚ ਆਪਾਂ ਨੂੰ ਤੰਗੀ ਆਊਗੀ, ਜਿੱਦਾਂ ਇਸ ਸਾਲ ਤੰਗੀ ਬਹੁਤ ਰਹੀ ਆ, ਹੋ ਸਕਦਾ ਇਹਦੇ ਨਾਲ ਡਬਲ ਤੇ ਟ੍ਰਿਪਲ ਵੀ ਹੋ ਸਕਦੀ ਹੈ।
ਹਾਂ।
ਸੋ ਅਖੀਰ ਵਿੱਚ ਤੁਸੀਂ ਆਪਣੇ ਕੋਈ ਵਧੀਆ ਸੰਦੇਸ਼ ਦਿਓ ਸਾਡੇ ਕਿਸਾਨਾਂ ਨੂੰ, ਤੇ ਵੀ ਜਿਹਦੇ ਨਾਲ ਉਹਨਾਂ ਨੂੰ ਕੀ ਆ ਵੀ ਲਾਭ ਵੀ ਹੋਵੇ ਤੇ ਗਾਂਹ ਕੋਈ ਮੁਨਾਫੇ ਵਾਲੀ ਗੱਲ ਹੋਵੇ।
ਕਿਸਾਨਾਂ ਨੂੰ ਤਾਂ ਇਹੀ ਹੈ ਕਿ ਜਿਹੜੇ ਤਾਂ ਆਲੂ ਵਗੈਰਾ ਨਹੀਂ ਲਾਉਂਦੇ, ਜਿਨ੍ਹਾਂ ਦੀਆਂ ਜ਼ਮੀਨਾਂ ਭਾਰੀਆਂ ਆ, ਉਹ ਤਾਂ ਵਧੀਆ ਵਰਾਇਟੀ ਵਾਲੀ ਲਾਉਣ ਝੋਨੇ ਦੀ, ਦਿਨ ਵੱਧ ਲੱਗ ਜਾਣ ਪਰ ਚੰਗਾ ਮੁਨਾਫਾ ਹੋਵੇ। ਪਰ ਇੱਕ ਅੱਜ ਕੱਲ੍ਹ ਦੇ ਫਾਰਮਰ ਦੇਖੋ ਦੇਖੀ ਬਹੁਤ ਕਰਦੇ ਪਏ ਆ ਕਿ ਜੇ ਉਹਨੇ ਕੁਛ ਮਹਿੰਗਾ ਪਾਇਆ ਤਾਂ ਮੈਂ ਵੀ ਆਪਣੇ ਖੇਤ 'ਚ ਮਹਿੰਗਾ ਪਾਉਣਾ। ਇੱਦਾਂ ਦਾ ਕੁਛ ਨਹੀਂ ਹੁੰਦਾ। ਬਿਮਾਰੀ ਵੀ ਮੌਸਮ ਦੇ ਹਿਸਾਬ ਨਾਲ ਚੱਲਦੀ ਆ ਅਤੇ ਸਪਰੇਅ ਵੀ ਮੌਸਮ ਦੇ ਹਿਸਾਬ ਨਾਲ ਹੀ ਹੁੰਦੀ ਆ।
ਬਿਲ
ਜੇ ਤੁਸੀਂ ਮੌਸਮ ਦੇ ਉਲਟ ਹੋ ਕੇ ਸਪਰੇਹਾਂ ਕਰੋਗੇ ਤਾਂ ਬਿਮਾਰੀ ਉਹ ਚੱਲਣ ਦੀ ਮੌਸਮ ਦੇ ਹਿਸਾਬ ਨਾਲ ਹੋਊਗੀ ਅਤੇ ਉਹਦਾ ਤੁਹਾਨੂੰ ਕੋਈ ਮੈਨੂੰ ਲੱਗਦਾ ਕੋਈ ਜ਼ਿਆਦਾ ਉਹਦੇ ਵਧੀਆ ਫਲ ਮਿਲੂਗਾ। ਅਤੇ ਇਸ ਲਈ ਥੋੜ੍ਹੇ ਜਿਹੇ, ਕਿਉਂਕਿ ਫਾਰਮਰਾਂ ਨੂੰ ਤਾਂ ਮੈਂ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਚੀਜ਼ ਆਪਣੇ ਖੇਤਾਂ ਵਿੱਚ ਪ੍ਰੈਕਟੀਕਲ ਕਰਕੇ ਦੇਖਦੇ ਆ, ਤੁਹਾਨੂੰ ਇਹ ਚੀਜ਼ ਦਾ ਤਜਰਬਾ ਜ਼ਿਆਦਾ ਹੋਣਾ ਚਾਹੀਦਾ, ਨਾ ਕਿ ਦਵਾਈਆਂ ਅਤੇ ਕੰਪਨੀਆਂ ਅਤੇ ਦੁਕਾਨਦਾਰਾਂ ਨਾਲੋਂ। ਦੁਕਾਨਦਾਰ ਕੰਪਨੀਆਂ ਨੂੰ ਪੁੱਛ ਕੇ ਚੀਜ਼ ਵੇਚ ਦਿੰਦਾ ਆ ਅਤੇ ਪ੍ਰੈਕਟੀਕਲ ਫਾਰਮਰ ਕਰਕੇ ਦੇਖਦਾ, ਪਰ ਉਹ ਇਹ ਚੀਜ਼ ਨੂੰ ਆਪਣੇ 'ਤੇ ਲਾਗੂ ਨਹੀਂ ਕਰਦਾ ਪਿਆ। ਅੱਖੀਂ ਦੇਖੇ ਦਾ ਰਿਜ਼ਲਟ ਸਭ ਤੋਂ ਵਧੀਆ ਹੁੰਦਾ ਆ। ਅਤੇ ਮੇਰੀ ਤਾਂ ਇਹੀ ਸਲਾਹ ਹੈ ਕਿ ਮੌਸਮ ਦੇ ਹਿਸਾਬ ਨਾਲ ਦਵਾਈਆਂ ਵਰਤੋ, ਵਾਧੂ ਖਰਚੇ ਤੋਂ ਬਚੋ, ਜਿਹੜਾ ਅੱਜ ਕੱਲ੍ਹ ਕੰਪਨੀਆਂ ਵਾਲੇ ਅਤੇ ਦੁਕਾਨਦਾਰ ਕਰਾ ਰਹੇ ਨੇ।
ਸੋ ਬਹੁਤ ਵਧੀਆ ਲੱਗਿਆ ਜੀ ਤੁਹਾਡੇ ਨਾਲ ਗੱਲ ਕਰਕੇ, ਤੇ ਆਪਾਂ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਕਰਦੇ ਹਾਂ ਕਿ ਵੀ ਵੀਡੀਓ ਨੂੰ ਵੱਧ ਤੋਂ ਵੱਧ ਕਿਸਾਨ ਭਰਾਵਾਂ ਦੇ ਗਰੁੱਪਾਂ ਵਿੱਚ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ, ਤੇ ਬਾਕੀ ਦਾ ਜਿਹੜਾ ਆ ਪੇਜ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਕਰ ਲਿਓ, ਤੇ ਬਾਕੀ ਜੁੜੇ ਰਹੋ ਤਾਂ ਹੋਰ ਵੀ ਇਹਦੀਆਂ ਜਿਹੜੀਆਂ ਵਧੀਆ ਵਧੀਆ ਵੀਡੀਓਜ਼ ਤੇ ਵਧੀਆ ਵਧੀਆ podcast ਸਾਡੇ ਜਿਹੜੇ ਆਉਂਦੇ ਰਹਿਣਗੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।